ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਏਅਰਪੋਰਟ ਤੇ ਬਿਲਕੁਲ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਘਰ ਆ। ਵੀਰ ਜੀ ਹੁਣਾਂ ਦੇ ਘਰ ਦੇ ਨਾਲ ਹੀ ਜਿਹੜੀ ਏਅਰਪੋਰਟ ਦੀ ਕੰਧ ਜਿਹੜੀ ਲੱਗਦੀ ਆ। ਹਰਮਨ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 2 ਗਾਵਾਂ ਤੇ 1 ਮੱਝ ਤੁਹਾਨੂੰ ਦਿਖਾਉਣੀ ਆ ਤੇ ਤਿੰਨੇ ਦੀਆਂ ਤਿੰਨੇ ਤੁਹਾਨੂੰ ਗੱਭਣਾਂ ਹੀ ਤੁਹਾਨੂੰ ਦਿਖਾਉਣੀਆਂ ਵਾ। ਇੱਕ ਆ ਝੋਟੀ ਕਾਫੀ ਕਮਾਲ ਦੀ ਤੁਹਾਨੂੰ ਦਿਖਾਉਣੀ ਆ, ਚੰਗੇ ਪਿੱਠ ਪੁੜੇ ਦੀ ਆ, ਚੰਗੇ ਕੱਦ ਕਾਠ ਦੀ ਤੇ ਮੂੰਹ ਮੱਥੇ ਦੀ ਸੋਹਣੀ, ਬਿਲਕੁਲ ਛੋਟੇ ਸਿੰਗ ਦੀ ਆ ਜਿਹੜੀ ਸਟਰਕਚਰ ਦੇ ਹਿਸਾਬ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਵੀਰ ਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
8264144231 ਭਾਜੀ।
ਠੀਕ ਆ।
ਹਾਂਜੀ ਹਾਂਜੀ, ਗੱਭਣਾਂ ਹੀ ਲੱਭੀਆਂ ਭਾਜੀ, ਡੰਗਰ ਨਾ ਥੋੜਾ ਘੱਟ ਲੱਭਣ ਡਿਆ।
ਤੇ ਅੱਜ ਗੱਭਣਾਂ ਹੀ ਆ ਸਾਰੀਆਂ? ਅੱਛਾ, ਸੂਈ ਲੱਭੀ ਨਹੀਂ ਕੋਈ?
ਹਾਂਜੀ ਹਾਂਜੀ, ਸੂਈ ਲੱਭੀ ਨਹੀਂ, ਕੱਲ ਹੈਗੀ ਸੀ ਸੂਈ, ਵੈੜ ਵੇਖ ਗਈ ਜੋ।
ਅੱਛਾ, ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਰਸੀ ਕ੍ਰੋਸ ਆ, ਇਹ ਤੋਂ ਹੀ ਆਪਾਂ ਕਰ ਦਈਏ।
ਹਾਂਜੀ, ਠੰਡੀ ਧੀਰੀ ਬੜੀ ਭਾਜੀ ਵੈੜ, ਢਿੱਲਾਂ ਢੁੱਲਾਂ ਬੜੀਆਂ, ਇਹ ਬਣਨੀ ਆ, ਥਣ ਬੜਾ ਚੰਗਾ ਲੱਗੂ।
ਠੀਕ ਹੈ, ਠੀਕ ਹੈ। ਤੇ ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਠੀਕ ਹੈ, ਪੂਰੀ ਠੰਡੀ ਧੀਰੀ ਆ ਕਿ।
ਹਾਂਜੀ,
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਪਹਿਲੇ ਸੂਏ ਭਾਜੀ ਘਰ ਵਾਲਿਆਂ ਦੇ ਜੋ 13-14 ਲੀਟਰ ਚੋਇਆ ਵਾ, ਤੇ ਚਲੋ ਜ਼ਿਆਦਾ ਨਹੀਂ ਤਾਂ ਇੰਨਾ ਹੀ ਚਵਾਈ ਜਾਵੇ ਝੋਟੀ।
ਅੱਛਾ,
ਹੋਰ ਭਾਜੀ
ਠੀਕ ਹੈ। ਤੋਰੋ ਹਾਂ ਫਿਰ ਇੱਕ ਵਾਰੀ ਨੂੰ। 13-14 ਲੀਟਰ ਦੇ ਲਾਗੇ ਬੰਨੇ ਕਹਿੰਦੇ ਕਿੰਨੇ ਚਵਾਇਆ, ਬਾਕੀ ਤੁਸੀਂ ਆਪਣੀ ਸਮਝਣਾ ਵੇਖ ਕੇ ਖੜਨੀ ਹੈ। ਇਹ ਹੈ ਕਿ ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ ਕੱਦ ਕਾਠ ਉੱਚਾ ਹੋਏ ਇਹਦਾ।
ਵੱਡੀ ਵੈੜ ਭਾਜੀ, ਕੱਦ ਵੱਡੀ ਬੜਾ।
ਅੱਜ ਲੈ ਆਓ। ਇਹ ਹੈ ਕਿ ਗਰਮੀ ਝੱਲਣ ਵਾਲੀ ਆ, ਜਾਨ ਚ ਆ ਜਿਹੜੀ। ਅਜੇ ਤਿਆਰ ਹੋਣੀ ਆ, ਅਜੇ ਕੱਚੀ ਆ ਥੋੜੀ। ਤੇ ਵੀਰ ਜੀ ਫਿਰ ਕਿੰਨਾ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਵੀਰ ਜੀ ਜਾਇਜ਼ ਕਰੀਏ, ਮੁੱਲ ਤੇ 40,000 ਜੀ, ਦੱਸ ਦਿਓ ਕਿੰਨੇ ਦੇ ਦਈਏ?
ਕਿੰਨਾ ਕੁ? ਅੱਛਾ, 40,000 ਤੇ ਜਾਇਜ਼ ਨਹੀਂ ਜੇ, ਵਿੱਚੋਂ ਕਰ ਦਈਏ ਕੁਛ ਮਾਨਤਾ ਨਾਲ।
37 ਦੀ ਦੇ ਦਈਏ? 35,000 ਚ ਭਾਜੀ ਮਾਨਤਾਨ ਕਰ ਦਾਂਗੇ। ਬਾਕੀ ਵੈੜ ਵੇਖ ਲਓ ਕਿੱਡੀ ਚੰਗੀ, ਕੋਈ ਇਹਨੂੰ ਗਰਮੀ ਦਾ ਨਹੀਂ ਆ, ਇਹ ਠੰਡੀ ਧੀਰੀ, ਭਲਾ ਜਿੱਦਾਂ ਮਰਜ਼ੀ ਚਲੋ।
ਚਲੋ ਕੱਦ ਕਾਠ ਤੇ ਉੱਚਾ। ਠੀਕ ਆ।
ਹਾਂਜੀ, ਕਰ ਦਾਂਗੇ ਭਾਜੀ, ਦੇ ਦਾਂਗੇ ਕੋਈ ਫੋਨ ਲਾ ਕੇ।
ਤੇ ਫੋਨ ਲਾਵੇ ਕੋਈ ਹਨਾ, ਕਰ ਦੋਗੇ ਮੌਕੇ ਤੇ ਮਾਨਤਾਨ।
ਹਾਂਜੀ
ਤੇ
ਹਾਂ ਵੀ ਭਾਜੀ, ਵੈੜ ਦਾ ਸੂਆ ਦੂਜਾ ਜੇ, ਪਹਿਲੇ ਸੂਏ 12-13 ਲੀਟਰ ਦੁੱਧ ਇਹਨੇ ਚੋਇਆ ਜੀ।
ਅੱਛਾ, ਹੈਗੀ ਆ ਵੀ ਗਰਮੀਆਂ ਚ ਆਉਣ ਵਾਲੀ ਆ ਕਿ।
ਹਾਂਜੀ, ਸੂਆ ਦੂਜਾ ਜੀ, ਡਰਦੀ ਜ਼ਿਆਦਾ ਥੋੜਾ।
ਤੋਰੋ ਹਾਂ ਫਿਰ।
ਇਹ ਭਾਜੀ ਮੀਣੀ ਜੋ।
ਠੀਕ ਹੈ।
ਮੀਣੀ ਗਾਈ ਹੈ।
ਆ ਥੋੜੀਆਂ ਥੋੜੀਆਂ ਫੋਟਾਂ ਜਿਹੀਆਂ ਇਹਦੀਆਂ ਫੁੱਟੀਆਂ ਜੀ, ਨਾ ਮਾਤਰ ਹੀ ਆ ਜਿਹੜੀਆਂ ਬਿਲਕੁਲ।
ਹਾਂਜੀ।
ਬਾਕੀ ਆ ਏਅਰਪੋਰਟ ਦੀ ਕੰਧ ਆ ਨਾਲ ਹੀ ਆ ਉਹ ਜਿਹੜੀ, ਬਿਲਕੁਲ ਏਅਰਪੋਰਟ ਦੇ ਲਾਗੇ ਘਰ ਹੈ ਜਿਹੜਾ ਵੀਰ ਜੀ ਉਹਨਾਂ ਦਾ, ਸੌਖਾ ਹੀ ਰਸਤਾ ਵਾ। ਤੇ ਇਹਦਾ ਵੀਰ ਜੀ ਫਿਰ ਜਾਇਜ਼ ਜਿਹਾ ਛੋਟਾ ਜਿਹਾ ਮੁੱਲ
ਇਹਦਾ ਵੀਰ ਜੀ ਸੇਮ ਹੀ ਕਰ ਲਈਏ।
ਸੇਮ ਕਰਨਾ ਕਿ ਫਰਕ ਪਾ ਦਈਏ?
ਜੋੜੀ ਦੇ ਦਾਂਗੇ ਭਾਜੀ 65,000 ਦੀ, ਜਿਹੜਾ ਵੀਰ ਜੋੜੀ ਖੜੂਗਾ।
ਅੱਛਾ ਅੱਛਾ ਅੱਛਾ, ਠੀਕ ਹੈ।
ਹੋਰ ਕਰ ਦਾਂਗੇ ਖੁੱਲਾ ਹੀ ਮਾਨਤਨ, ਕੋਈ ਨਹੀਂ, ਦੇ ਦਾਂਗੇ ਭਾਜੀ। ਹਾਂਜੀ।
32.5 ਦੇ ਹਿਸਾਬ ਨਾਲ ਜੋੜੀ ਦੇ ਦੋਗੇ ਤੇ ਉਹ 'ਚੋਂ ਵੀ ਮਾਨਤਾਨ ਮੌਕੇ ਤੇ ਖੁੱਲ੍ਹਾ ਕਰ ਦੋਗੇ।
ਹਾਂਜੀ, ਦੇ ਦਾਂਗੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਇੱਕ ਆ ਮੱਝ ਤੁਹਾਨੂੰ ਵਿਖਾਉਣੀ ਆ, ਚੰਗੇ ਬੋਡੀ ਸਟਰਕਚਰ ਦੀ ਆ ਜਿਹੜੀ, ਤੇ ਮੂੰਹ ਮੱਥੇ ਦੀ ਵੀ ਸੋਹਣੀ ਆ।
ਸਿੰਗ ਬੜਾ ਲੱਗਾ ਭਾਜੀ ਝੋਟੀ।
ਟਾਈਮ ਅਜੇ ਖੜਦੀ ਥੋੜਾ ਸੌਣ 'ਚ, ਤੇ ਬਾਕੀ ਥੱਲਿਓਂ ਦੇਖ ਸਕਦੇ ਥਣਾਂ ਦਾ ਸਾਈਜ਼ ਕਿਆ। ਇਹ ਕਿੱਥੋਂ ਲੱਭ ਲਿਆਂਦੀ ਜੇ ਵੀਰ ਜੀ ਹਰ ਕੇ ਫਿਰ?
ਇਹ ਭਾਜੀ ਇਥੋਂ ਲਾਗੋਂ ਭਾਜੀ ਆਪਾਂ ਲੋਕਲ ਲਈ ਪਿੰਡਾਂ 'ਚ, ਤੁਹਾਨੂੰ ਪਤਾ ਲੋਕਲ ਲੱਭਦਾ ਮਾਲ।
ਹਾਂਜੀ ਹਾਂਜੀ,
ਹਾਂਜੀ, ਦੂਰ ਨੇੜਿਓਂ ਘੱਟ ਹੀ ਲਿਆਈਦਾ।
ਠੀਕ ਆ।
ਹਾਂਜੀ, ਸੂਆ ਭਾਜੀ ਦਾ ਦੂਜਾ ਜੇ।
ਅੱਛਾ
ਘਰ ਵਾਲਿਆਂ ਕਹਿਣਾ 12-13 ਲੀਟਰ ਦੁੱਧ ਭਲੂਰ ਨੇ ਘੱਲਿਆ ਭਰਿਆ ਹੈ ਪਹਿਲਣ ਨੇ, ਤੇ ਐਤਕੀ ਝੋਟੀ ਜ਼ਿਆਦਾ ਨਹੀਂ, 13-14 ਲੀਟਰ ਦੁੱਧ ਚਵਾਈ ਜਾਊਗੀ, ਜ਼ਿਆਦਾ ਵੀ ਨਹੀਂ।
ਅੱਛਾ ਅੱਛਾ, ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ। ਬਾਕੀ ਇਹ ਹੈ ਕਿ ਫੱਬਦੀ ਬੜੀ ਹੈ ਜਿਹੜੀ, ਸੋਹਣੀ ਲੱਗਦੀ ਕਿੱਲੇ ਤੇ ਬੱਝੀ।
24 ਤਰੀਕ ਨੂੰ ਭਾਜੀ ਦਿਨ ਪੂਰੇ ਹੋਣੇ ਜੇ, ਇਹ ਦਿਨ 15 ਲੈ ਜੂ ਝੋਟੀ, ਸ਼ਹਿਰ ਆਉਣ ਡਿਆ, ਬਣਨੀ ਪੂਰੀ ਹੈ ਜੀ।
ਜਿਹੜੇ ਵੀਰ ਸੋਹਣਪੁਣਾ ਦੇ ਜ਼ਿਆਦਾ ਸ਼ੌਕੀਨ ਆ, ਉਹਨਾਂ ਵੀਰਾਂ ਵਾਸਤੇ ਆ, ਕਿਉਂਕਿ ਕੱਦ ਕਾਠ ਵੀ ਚੰਗਾ ਹੈ, ਪਿੱਠ ਪੁੜਾ ਵੀ ਚੰਗਾ, ਦਿਨ ਅਜੇ ਖੜਦੀ ਆ ਸੋਚ ਪਰ। ਲੈ ਵੀਰ ਜੀ,
ਤੁਰਦੀ ਵੇਖੋ ਭਾਜੀ, ਧੌਣ ਚੁੱਕ ਕੇ ਤੁਰਦੀ ਆ, ਵੇਖੋ ਆਪੇ ਹੀ।
ਠੀਕ ਆ
ਨਾ ਤੋਰਾ ਤਾਰਾ ਬੜਾ ਚੰਗਾ ਝੋਟੀ। ਛਾਈ ਛੂਈ ਬੜੀ ਭਾਜੀ ਝੋਟੀ ਐ, ਸ਼ਹਿਦ ਆਉਣ ਡਿਆ, ਬਣਨੀ ਪੂਰੀ ਥੱਲੋਂ ਚੱਡੇ ਦੀ।
ਠੀਕ ਆ। ਤੇ ਕਿੰਨਾ ਮੁੱਲ ਜੀ ਮੁੱਲ ਫਿਰ ਇਹਦਾ?
ਇਹਦਾ ਮੁੱਲ ਭਾਜੀ ਸਾਂਭ ਛੱਡ ਕੇ ਦਵਾਂਗੇ, 20,000 ਸਸਤੀ ਦਵਾਂਗੇ।
ਅੱਛਾ
ਤਿਆਰ ਹੋਈ ਝੋਟੀ 20,000, ਜਿਹੜਾ ਮਰਜ਼ੀ ਨਫਾ ਲੈ ਲੈ ਵੀ, ਵਪਾਰੀ ਭਲਾ ਵੀਰ ਲੈ ਵੇਚਣ ਵਾਲਾ ਲੈ, 20,000 ਰੁਪਇਆ ਛੱਡੂ ਮੈਂ 15 ਦਿਨਾਂ ਦਾ।
ਅੱਛਾ ਅੱਛਾ, ਸਾਂਭ ਛੱਡ ਕੇ ਦੋਗੇ ਕਿ ਕੋ ਫੋਨ ਲਾ ਕੇ ਪੁੱਛ ਲੈ ਕੇ ਜਾਇਜ਼ ਹੀ ਦੇ ਦੋਗੇ?
ਹਾਂਜੀ ਭਾਜੀ, ਦੇ ਦਾਂਗੇ, ਦੇ ਦਾਂਗੇ ਭਾਜੀ, ਕਰ ਦਾਂਗੇ ਕੋਨੇ ਮਾਨਤਾ, ਜਾਇਜ਼ ਹੀ ਦੇ ਦਾਂਗੇ ਭਾਅ ਦਾ।
ਠੀਕ ਆ।
ਹਾਂਜੀ,
ਤੇ ਬਾਕੀ ਇਹ ਆ ਕਿ ਕੋਈ ਆਣ ਕੇ ਵੇਖੇ ਇੱਕ ਵਾਰੀ ਝੋਟੀ, ਪਸੰਦ ਆਊਗੀ ਜ਼ਰੂਰ।
ਝੋਟੀ ਭਾਜੀ ਪਸੰਦ ਆਊ ਤੇ ਸ਼ੌਕੀਨ ਬੜੀ ਝੋਟੀ, ਚਾਰੂ ਬੜੀ ਭਾਜੀ, ਜਿੰਨੇ ਮਰਜ਼ੀ ਪੱਠੇ ਪਾਈ ਜਾਓ ਖਾਈ ਜਾਣੇ।
ਸ਼ੌਕੀਨ ਆ, ਸੋਹਣੀ ਆ। ਠੀਕ ਆ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਇਹੋ ਵੀਰ ਜੀ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਤਿੰਨੇ ਡੰਗਰ ਗੱਭਣ ਆ, ਚੈੱਕ ਕਰਕੇ ਪਾਸ ਕਰਕੇ ਖੜੇ।
ਪਾਸ ਕਰਕੇ ਖੜੋ। ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਇੱਥੇ ਆ ਕੇ ਆਪਣੀਆਂ ਚੈੱਕ ਕਰਕੇ ਪਾਸ ਕਰਕੇ ਵੇਖ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।